ਦਾ ਇਹ ਨਤੀਜਾ ਹੈ, ਕਹਿੰਦੇ ਔਰ ਉਹ ਕਹਿ ਰਹੇ ਨੇ ਵੀ ਇਹ ਜਿਹੜੀ ਕੰਪਨੀ ਆ ਉਹ ਗੁਜਰਾਤ ਦੇ ਬੰਦਿਆਂ ਦੀ ਹੈ, ਤੇ ਨਾਲ ਈਵੀਐਮ ਮਸ਼ੀਨਾਂ ਜਿਹੜੀਆਂ ਬਣ ਰਹੀਆਂ ਨੇ ਉਹਦੇ 'ਚ ਵੀ ਆਰਐਸਐਸ ਦੇ ਕੁਝ ਬੰਦੇ ਨੇ ਜਿਹੜੇ ਭਾਈਵਾਲ ਨੇ। ਮਤਲਬ ਇਹਨਾਂ ਚੀਜ਼ਾਂ ਦੇ, ਕਿਉਂਕਿ ਜਦੋਂ ਅਸੀਂ ਲੱਗਦਾ ਅਸੀਂ ਮੂਵਮੈਂਟ ਉਸਾਰਦੇ ਹਾਂ ਤੇ ਮੂਵਮੈਂਟਾਂ ਉਸਰ ਰਹੀਆਂ ਨੇ ਲਗਾਤਾਰ, ਇਹ ਨਹੀਂ ਕਿ ਮੂਵਮੈਂਟਾਂ ਉਸਰਦੀਆਂ ਨਹੀਂ, ਪਰ ਜਦੋਂ ਇਹ ਰਿਜ਼ਲਟ ਤੇ ਜਾਂਦੀ ਹੈ, ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਨੇ ਜਿਵੇਂ ਸਾਡੇ ਸਾਹਮਣੇ ਹੈ। ਹੁਣ ਦੁਨੀਆ ਦੇ ਅੰਦਰ ਦੁਨੀਆ ਨੂੰ ਚਲਾ ਕੌਣ ਰਿਹਾ? ਜਿਵੇਂ ਸਾਨੂੰ ਲੱਗਦਾ ਵੀ ਵੋਟਾਂ ਪਾ ਕੇ ਜਿਵੇਂ ਪੰਜਾਬ ਦੇ ਅੰਦਰ ਹੀ ਅਸੀਂ ਨੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਲੋਕਾਂ ਨੂੰ ਲੱਗਦਾ ਵੀ ਅਸੀਂ ਬਣਾਇਆ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਬਣਾਏ ਨੇ ਭਗਵੰਤ ਮਾਨ ਨੂੰ ਨਹੀਂ, ਪਰ ਸਾਡੇ ਸਾਹਮਣੇ ਹੈ ਜੇ ਅਸੀਂ ਬਣਾਇਆ ਹੁੰਦਾ ਤਾਂ ਸਾਡੇ ਮੁਤਾਬਕ ਕੋਈ ਫੈਸਲਾ ਵੀ ਹੁੰਦਾ। ਇਹਦਾ ਮਤਲਬ ਹੈ ਕਿ ਬਣਾਉਣ ਵਾਲਾ ਕੋਈ ਹੋਰ ਹੈ, ਕਿਤੋਂ ਹੋਰ ਵੱਲੋਂ ਇਹ ਸਿਸਟਮ ਜਿਹੜਾ ਚੱਲ ਰਿਹਾ, ਉਹ ਸਮਝਣ ਦੀ ਲੋੜ ਹੈ ਕਿ ਇਹ ਚੀਜ਼ਾਂ ਆਪਰੇਟ ਕਿਵੇਂ ਹੋ ਰਹੀਆਂ ਨੇ। ਐਲਨ ਮਸਕ ਕਹਿ ਰਿਹਾ ਹੈ, ਜਿੱਥੇ ਆ ਹੁਣ ਥੋੜਾ ਜਿਹਾ ਰੌਲਾ ਵੀ ਪੈ ਰਿਹਾ ਸੀ ਵੀ ਮੋਦੀ ਸਾਹਿਬ ਗਏ ਨੇ ਜਵਾਕ ਖਿਡਾਉਣ ਲੱਗ ਗਏ ਉਹਦੇ ਜਾ ਕੇ ਉੱਥੇ, ਤੇ ਉਹ ਕਹਿੰਦਾ ਵੀ ਅਸੀਂ ਦੋ ਲੱਖ ਨੱਬੇ ਹਜ਼ਾਰ ਕਰੋੜ ਰੁਪਈਆ ਜਿਹੜਾ ਹੈ ਉਹ ਖਰਚ ਹੁੰਦਾ ਹੈ ਹਿੰਦੁਸਤਾਨ ਦੇ ਲੋਕਤੰਤਰ ਨੂੰ ਵਧਾਉਣ ਵਾਸਤੇ। ਮਤਲਬ ਲੋਕਤੰਤਰ ਕੀ ਹੈ, ਉਹ ਇਹਦੇ ਤੇ ਕੰਮ ਕਰ ਰਹੇ ਨੇ ਜੀ। ਉਹ ਅੱਜ ਤੋਂ ਤਾਂ ਹੋ ਨਹੀਂ ਰਿਹਾ ਕਿ ਹੁਣੇ ਇਸੀ ਇਲੈਕਸ਼ਨ 'ਚ ਹੋਇਆ ਦਿੱਲੀ ਵਾਲੀ 'ਚ ਜਾਂ ਵਿਧਾਨ ਸਭਾ ਵਾਲੀ 'ਚ, ਪਾਰਲੀਮੈਂਟ ਦੀ, ਕਿਵੇਂ ਉਹ ਪ੍ਰਭਾਵਿਤ ਕਰਦੇ ਨੇ। ਜਿਵੇਂ ਉਹ ਤਾਂ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ, ਜਿਵੇਂ ਇੱਕ ਪਹਿਲਾਂ ਜ਼ਿਕਰ ਹੋਇਆ ਸੀ ਕਿ ਵੀ ਜਿਹੜੀਆਂ ਮੂਵਮੈਂਟਾਂ ਨੇ ਇਹਨਾਂ ਨੂੰ ਉਸਾਰਨ ਦੇ ਲਈ ਸਾਨੂੰ, ਕਿਉਂਕਿ ਮੈਨੂੰ ਤਾਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਵਿਹਲੇ ਨਹੀਂ ਮਿਲਣਾ ਹੈਗਾ ਜਿਸ ਤਰ੍ਹਾਂ ਦਾ ਇਹਨਾਂ ਨੇ ਸਿਸਟਮ ਬਣਾਇਆ ਹੈ। ਹੁਣ ਜਿਹੜਾ ਸਿਸਟਮ ਮੋਬਾਈਲ ਦਾ ਇਹਨਾਂ ਨੇ ਸਾਨੂੰ ਦਿੱਤਾ ਹੈ, ਇਹਦੇ 'ਚ ਮੈਨੂੰ ਤਾਂ ਲੱਗਦਾ ਨਹੀਂ, ਕਿਉਂਕਿ ਪੂਰੇ ਅਸੀਂ ਸਾਰੇ ਥੋੜੇ ਜਿਹੇ ਮੈਚੁਰ ਬੰਦੇ ਬੈਠੇ ਨੇ ਤਾਂ ਹੈ, ਜੇ ਕਿਤੇ ਨੌਜਵਾਨ ਹੁੰਦੇ ਉਹ ਤਾਂ ਅੱਧੇ ਆਪਣਾ ਪ੍ਰੋਗਰਾਮ ਚੱਲਦਾ ਉਹ ਮੋਬਾਈਲ ਤੇ ਲੱਗੇ ਹੁੰਦੇ। ਹਰ ਪਰਿਵਾਰ ਦੇ ਅੰਦਰ ਜੇ ਚਾਰ ਬੰਦੇ ਨੇ ਤਾਂ ਉਹ ਆਪਣੇ ਆਪਣੇ ਮੋਬਾਈਲ ਤੇ ਲੱਗੇ ਨੇ, ਇੱਕ ਦੂਜੇ ਨਾਲ ਕੋਈ ਬੋਲ ਹੀ ਨਹੀਂ ਰਿਹਾ। ਉਹਦਾ ਰਿਜ਼ਲਟ ਉਹ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਗੂਗਲ ਹੀ ਤੈਅ ਕਰ ਦੇਗਾ ਕਿ ਕਿਹੜਾ ਪ੍ਰਧਾਨ ਮੰਤਰੀ ਬਣੂਗਾ, ਕਿਹਦੀ ਸਰਕਾਰ ਬਣੂਗੀ, ਉਹੀ ਦੱਸ ਦਿਆ ਕਰਨਗੇ। ਤੇ ਇਸ ਕਰਕੇ ਮੈਂ ਇਹ ਸਮਝਦਾ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ, ਜਿੱਥੇ ਇਹ ਹੈ ਕਿ ਇੱਥੇ ਵੀ ਆਇਆ ਕਿ ਵਿਗਿਆਨੀ ਜਿਹੜੇ ਥੋੜਾ ਬਹੁਤਾ ਇਸ ਸਮਾਜ ਬਾਰੇ ਦਰਦ ਰੱਖਦੇ ਨੇ, ਸੋਚਦੇ ਨੇ, ਉਹ ਤਾਂ ਕਹਿ ਰਹੇ ਨੇ ਕਿ ਦੁਨੀਆ ਜਿਹੜੀ ਹੈ ਉਹ ਖਤਮ ਹੋਣ ਕਿਨਾਰੇ ਹੈ, ਕਿਉਂਕਿ ਦੁਨੀਆ ਭੋਜਨ ਤੋਂ, ਪਾਣੀ ਤੋਂ, ਹਵਾ ਤੋਂ ਬਿਨਾਂ ਜਿੰਨੀ ਵੀ ਜੈਵਿਕ ਮਾਦਾ ਉਹ ਰਹਿ ਨਹੀਂ ਸਕਦਾ, ਤੇ ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਰਹੀਆਂ ਨੇ। ਮੈਨੂੰ ਇਹ ਲੱਗ ਰਿਹਾ ਕਿ ਇਹ ਉਸੇ ਚੋਂ ਲੜਾਈ ਹੈ। ਜਿਵੇਂ ਹੁਣ ਇੱਕ ਜ਼ਿਕਰ ਹੋਇਆ ਸੀ ਕਿ ਉਰੇ ਰੁਜ਼ਗਾਰ ਨਹੀਂ ਹੈਗਾ ਜੀ, ਇਸ ਕਰਕੇ ਬੱਚੇ ਬਾਹਰ ਨੂੰ ਜਾਂਦੇ ਨੇ।
ਤੇ ਇੱਕ ਗੱਲ ਇਹ ਸਮਝਣ ਵਾਲੀ ਹੈ ਕਿ ਜੇ ਰੁਜ਼ਗਾਰ ਉਰੇ ਨਹੀਂ ਹੈਗਾ, ਜਿੱਥੇ ਟੈਕਨੋਲੋਜੀ ਅਜੇ ਬਹੁਤ ਜ਼ਿਆਦਾ ਪਛੜੀ ਹੋਈ ਹੈ, ਤਾਂ ਉਹ ਦੇਸ਼ ਜਿਹੜੇ ਟੈਕਨੋਲੋਜੀ 'ਚ ਸਾਡੇ ਨਾਲੋਂ ਅੱਗੇ ਨੇ, ਉੱਥੇ ਰੁਜ਼ਗਾਰ ਕਿੱਥੋਂ ਹੋਊਗਾ? ਇਹ ਮਤਲਬ ਸਮਝ ਕਿਹਨੇ ਪੈਦਾ ਕਰਤੀ ਕਿ ਉੱਥੇ ਰੁਜ਼ਗਾਰ ਬਹੁਤ ਜ਼ਿਆਦਾ ਹੈ? ਇਸ ਕਰਕੇ ਸਾਨੂੰ ਜੇ ਤਾਂ ਅਸੀਂ ਇਸ ਗੱਲ ਤੇ ਲੋਕਾਂ ਨੂੰ ਲਾਮਬੰਦ ਕਰ ਸਕਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ, ਤਾਂ ਉਹਦਾ ਇੱਕੋ ਇੱਕ ਰਸਤਾ ਹੈ ਜਿਹੜਾ ਇਹ ਖੇਤੀਬਾੜੀ ਦਾ ਮਾਡਲ ਹੈ ਸਾਡਾ, ਇਹ ਸਾਨੂੰ ਬਦਲਣਾ ਪਏਗਾ, ਕਿਉਂਕਿ ਇਹੀ ਇੱਕੋ ਇੱਕ ਚੀਜ਼ ਹੈ ਜਿਹਦੇ ਉੱਤੇ ਅੱਜ ਵੀ ਅਸੀਂ ਦਾਅਵਾ ਕਰਦੇ ਹਾਂ ਕਿ ਸੱਠ ਤੋਂ ਸੱਤਰ ਪਰਸੈਂਟ ਆਬਾਦੀ ਜਿਹੜੀ ਹੈ ਹਿੰਦੁਸਤਾਨ ਦੀ, ਉਹ ਇਸੇ ਤੇ ਨਿਰਭਰ ਹੈ। ਹੈ ਤਾਂ ਸੌ ਦੀ ਸੌ ਹੀ ਹੈ, ਬਾਕੀ ਚਲੋ ਸਰਵ, ਕਿਉਂਕਿ ਖਾਣਾ ਤਾਂ ਸਭ ਨੇ ਹੈ। ਖੇਤੀ ਕੋਈ ਮਹਿਜ ਇੱਕ ਧੰਦਾ ਨਹੀਂ ਜਿਹਨੂੰ ਧੰਦਾ ਬਣਾਇਆ ਜਾਂਦਾ, ਇਹ ਇੱਕ ਜੀਵਨ ਰੇਖਾ ਹੈ ਜਿਹਤੋਂ ਬਿਨਾਂ ਕੋਈ ਵੀ ਜੈਵਿਕ ਚੀਜ਼ ਜਿਹੜੀ ਆ ਉਹ ਚੱਲ ਨਹੀਂ ਸਕਦੀ। ਇਸ ਸਿਸਟਮ ਨੂੰ ਮਤਲਬ ਸਮਝਣ ਦੇ ਲਈ ਮੈਨੂੰ ਇਹ ਲੱਗ ਰਿਹਾ ਕਿ ਸਾਨੂੰ ਇਸ ਸਿਧਾਂਤ ਨੂੰ ਅੱਗੇ ਲੈ ਕੇ ਕਿ ਇਹਨੂੰ ਅਗਰ ਅਸੀਂ ਖੇਤੀ ਦੇ ਮਾਡਲ ਨੂੰ ਬਦਲਾਂਗੇ, ਖੇਤੀ ਦੇ ਮਾਡਲ ਨੂੰ ਬਦਲਣ ਦੇ ਲਈ ਕੋਈ ਸਿਧਾਂਤ, ਕੋਈ ਦਿਸ਼ਾ ਦੀ ਸਾਨੂੰ ਲੋੜ ਪੈਗੀ, ਉਸ ਦਿਸ਼ਾ ਮੁਤਾਬਕ ਇਹਨੂੰ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਅਸੀਂ ਇੱਥੇ ਰੁਜ਼ਗਾਰ ਵੀ ਪੈਦਾ ਕਰ ਸਕਦੇ ਹਾਂ, ਸਾਰਿਆਂ ਨੂੰ ਰੁਜ਼ਗਾਰ ਵੀ ਮਿਲ ਸਕਦਾ ਜਿਵੇਂ ਅੱਜ ਤੋਂ ਪਹਿਲਾਂ ਮਿਲਦਾ ਸੀ। ਪਾਣੀ ਦਾ ਮਸਲਾ ਵੀ ਹੱਲ ਹੋ ਸਕਦਾ ਅਗਰ ਇਹਨੂੰ ਅਸੀਂ ਜ਼ਹਿਰ ਮੁਕਤ ਖੇਤੀ ਜਦੋਂ ਕਰਾਂਗੇ, ਤੇ ਜਿਹੜੀ ਸਾਡੀ ਆਬੋ ਹਵਾ ਆ ਇਹ ਵੀ ਠੀਕ ਹੋ ਸਕਦੀ ਹੈ। ਪਰ ਮੈਨੂੰ ਇਹ ਲੱਗਦਾ ਕਿ ਇੰਨਾ ਕਰਨਾ ਕਾਫੀ ਨਹੀਂ, ਇਹ ਏਜੰਡਾ ਪੂਰੀ ਦੁਨੀਆ ਦੇ ਅੰਦਰ ਲੈ ਕੇ ਜਾਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜੀ ਆਬੋ ਹਵਾ ਦਾ ਜਿਹੜਾ ਮਾਮਲਾ ਆ ਇਹ ਪੂਰੀ ਦੁਨੀਆ ਦਾ ਮਾਮਲਾ ਆ, ਇਹਨੂੰ ਇਕੱਲਾ ਕੋਈ ਇੱਕ ਦੇਸ਼ ਜਿਹੜਾ ਆ ਉਹ ਹੱਲ ਨਹੀਂ ਕਰ ਸਕਦਾ। ਕੱਲਾ ਕੱਲਾ ਦੇਸ਼ ਟਰਾਈ ਕਰ ਰਿਹਾ, ਉਹ ਆਪਦੇ ਆਪਦੇ ਜਿੰਨੇ ਪ੍ਰਦੂਸ਼ਿਤ ਕਾਰਖਾਨੇ ਨੇ ਉਹ ਜਿਹੜੇ ਪਛੜੇ ਦੇਸ਼ ਨੇ ਉਹਨਾਂ 'ਚ ਲਾ ਕੇ ਉਹ ਟਰਾਈ ਕਰ ਰਿਹਾ ਕਿ ਪ੍ਰਦੂਸ਼ਣ ਇੱਥੇ ਹੋਵੇ ਤੇ ਇਹਦਾ ਮਾਲ ਬਣ ਕੇ ਸਾਡੇ ਦੇਸ਼ਾਂ 'ਚ ਜਾਵੇ। ਇਸ ਕਰਕੇ ਇਹਨੂੰ ਪੂਰੇ ਦੁਨੀਆ ਪੱਧਰ ਤੇ ਤੇ ਬਾਕੀ ਚੀਜ਼ਾਂ ਜਿਹੜੀਆਂ ਨੇ, ਅਸੀਂ ਜਿਵੇਂ ਖੇਤੀ ਵਾਲਾ ਸੀ ਪੰਜਾਬ ਦਾ ਜੇ ਇਹ ਸਿਸਟਮ ਠੀਕ ਕਰਨਾ ਹੈ ਤਾਂ ਪੰਜਾਬ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਕੁਦਰਤੀ ਖੇਤੀ ਦੇ ਜਿਹੜੇ ਮਾਡਲ ਨੂੰ ਅਪਣਾਉਂਦੇ ਹੋਏ ਇਸ ਦਿਸ਼ਾ ਨੂੰ ਬਦਲਣ ਦੀ ਲੋੜ ਹੈ, ਤੇ ਪੈਸੇ ਵਾਲਾ ਮਾਮਲਾ ਜਿਹੜਾ ਹੈ ਇਹਨੂੰ ਥੋੜਾ ਘਟਾਉਣ ਦੀ ਲੋੜ ਹੈ, ਤੇ ਇੱਕ ਇਸ ਤਰ੍ਹਾਂ ਦੀ ਮੂਵਮੈਂਟ ਜਿਹੜੀ ਆਪਾਂ ਖੜੀ ਕਰੀਏ ਜਿਹਦੇ 'ਚੋਂ ਲੋਕ ਪੱਖੀ ਰਾਜਨੀਤੀ ਜਿਹੜੀ ਹੈ ਕਰਨ ਦੀ ਗੱਲ ਹੈ, ਉਹ ਮਤਲਬ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਜਿਹੜੀ ਹੁਣ ਕਰ ਰਹੇ ਨੇ ਵੀ ਹਥਿਆਰ ਖਰੀਦਾਂਗੇ, ਲੜਾਂਗੇ ਦੇਸ਼ਾਂ ਨਾਲ। ਉਹ ਪੂਰੀ ਦੁਨੀਆ ਦੇ ਅੰਦਰ ਇੱਕ ਜ਼ਿੰਦਗੀ ਚੱਲਦੀ ਰਹੇ ਇਸ ਤਰ੍ਹਾਂ ਦੀ ਲਹਿਰ ਜਿਹੜੀ ਹੈ ਖੜੀ ਕਰਨ ਦੀ ਲੋੜ ਹੈ। ਤਾਂ ਹੀ ਅਸੀਂ ਜਿਹੜਾ ਹੈ ਉਹ ਗੁਰਦਿਆਲ ਸਿੰਘ ਜੀ ਸੀਤਲ ਜਿਨ੍ਹਾਂ ਦਾ ਕੋਈ ਸੁਪਨਾ ਹੈ ਕਿ ਅਸੀਂ ਦੁਨੀਆ ਨੂੰ ਇਸ ਨਾ ਬਰਾਬਰੀ ਤੋਂ, ਤੇ ਇੱਕ ਦੂਜੇ ਦੇ ਉੱਤੇ ਹੋ ਰਹੇ ਅਤਿਆਚਾਰ ਤੋਂ ਬਚਾ ਕੇ ਇੱਕ ਕੋਈ ਇਸ ਤਰ੍ਹਾਂ ਦਾ ਜਿਹੜਾ ਸਮਾਜ ਹੈ ਸਿਰਜੀਏ, ਜਿਹਦੇ ਉੱਤੇ ਕੁਦਰਤ ਦਾ ਵੀ ਜਿਹੜਾ ਆ ਉਹ ਕੋਈ ਨੁਕਸਾਨ ਨਾ ਹੋਵੇ ਤੇ ਮਨੁੱਖਤਾ ਜਿਹੜੀ ਆ ਉਹ ਰੋਗਾਂ ਤੋਂ ਰਹਿਤ, ਤੰਦਰੁਸਤ ਤੇ ਸਹੀ ਜਿਹੜਾ ਜੀਵਨ ਹੈ ਉਹ ਜੀ ਸਕੇ। ਨਹੀਂ ਤਾਂ ਹਾਲਾਤ ਜਿਹੜੇ ਨੇ ਉਹ ਅਸੀਂ ਦੇਖ ਰਹੇ ਹਾਂ ਕਿ ਕੋਈ ਬੰਦਾ ਅੱਜ ਘਰੋਂ ਨਿਕਲ ਕੇ ਇਹ ਨਹੀਂ ਸੋਚ ਸਕਦਾ ਕਿ ਵਾਪਸ ਮੁੜੇਗਾ ਜਾਂ ਨਹੀਂ ਮੁੜੇਗਾ। ਹਾਲਾਤ ਇਸ ਤਰ੍ਹਾਂ ਦੇ ਸਮਾਜ ਦੇ ਬਣਾਏ ਜਾ ਰਹੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਦੇ ਹੋਏ ਕੋਈ ਇਸ ਤਰ੍ਹਾਂ ਦੀ ਲਹਿਰ ਜਿਹੜੀ ਆ ਉਹ ਆਪਾਂ ਪੰਜਾਬ ਦੇ ਅੰਦਰ ਖੜੀ ਕਰੀਏ ਤੇ ਇਸ ਨੂੰ ਪੂਰੀ ਦੁਨੀਆ ਤੱਕ।